ਪੰਜਾਬ ਦੇ ਵਿੱਚ ਕਾਂਗਰਸ ਨੂੰ ਵੱਡੀ ਜਿੱਤ ਮਿਲੀ ਹੈ। ਹਾਰਨ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਹਾਰਨ ਵਾਲਿਆਂ ਵਿੱਚੋਂ ਇੱਕ ਚਿਹਰਾ ਲੱਖਾ ਸਿਧਾਣਾ ਵੀ ਹੈ, ਜਿਹੜਾ ਨੌਜਵਾਨ ਕਾਫੀ ਜਿਹੜਾ ਚਰਚਾ ਦਾ ਵਿਸ਼ਾ ਵੀ ਬਣਿਆ ਰਹਿੰਦਾ ਖਬਰਾਂ ਦਾ, ਉਸ ਦੀ ਹਾਰ ਹੋਈ ਹੈ।
ਪੰਜਾਬ ਦੇ ਮੁੱਦਿਆਂ ਨੂੰ ਸਮਝ ਕੇ ਮੇਰਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਬਹੁਤ ਤਕੜੀ ਲੜਾਈ ਲੜੀ ਆ। ਇੱਕ ਪਾਸੇ ਪੈਸੇ ਦਾ ਜ਼ੋਰ, ਤੰਤਰ ਦਾ ਜ਼ੋਰ, ਸਰਕਾਰ ਦਾ ਜ਼ੋਰ, ਮੀਡੀਆ ਦਾ ਜ਼ੋਰ, ਬੜਾ ਜ਼ੋਰ ਲੱਗਿਆ, ਪਰ ਫਿਰ ਵੀ ਤੁਸੀਂ ਬਹੁਤ ਤਕੜੇ ਰਹੇ ਕਿ ਤੁਸੀਂ ਇਹ ਲੜਾਈ ਜਿਹੜੀ ਲੜੀ ਆ। ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਆ। ਕਿਸੇ ਪ੍ਰਕਾਰ ਦਾ ਕਈ ਸੱਜਣਾਂ ਦੇ ਫੋਨ ਆਈ ਜਾਂਦੇ ਨੇ ਕਿ ਬਈ ਆਹ ਕੀ ਹੋ ਗਿਆ, ਉਹ ਕੀ ਹੋ ਗਿਆ। ਕੋਈ ਗੱਲ ਨਹੀਂ, ਜ਼ਿੰਦਗੀ ਦਾ ਹਿੱਸਾ ਨੇ ਜਿੱਤਾਂ ਤੇ ਹਾਰਾਂ, ਚੱਲਦਾ ਰਹਿੰਦਾ। ਆਪਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇਹ ਜੰਗ ਲੜੀ ਆ। ਜਿਹੜੇ ਮੁੱਦੇ ਆਪਾਂ ਪੰਜਾਬ ਦੇ ਵਿੱਚ ਉਠਾਉਂਦੇ ਆ ਰਹੇ ਹਾਂ, ਆਪਣੀ ਸੋਚ ਸੀਗੀ ਵੀ ਇਹ ਮੁੱਦੇ ਦੇਸ਼ ਦੀ ਪਾਰਲੀਮੈਂਟ ਜਾ ਕੇ ਉੱਠਣੇ ਚਾਹੀਦੇ ਨੇ, ਚਾਹੇ ਉਹ ਸਾਡੇ ਪਾਣੀਆਂ ਦਾ ਮੁੱਦਾ ਹੈ, ਚਾਹੇ ਸਾਡੀ ਰਾਜਧਾਨੀ ਦਾ ਮੁੱਦਾ ਹੈ, ਚਾਹੇ ਸਾਡੇ ਡੈਮਾਂ ਦੇ ਮੁੱਦੇ ਨੇ, ਚਾਹੇ ਮਾਂ ਬੋਲੀ ਦਾ ਮੁੱਦਾ ਹੈ, ਚਾਹੇ ਨਸ਼ਿਆਂ ਦੇ ਮੁੱਦੇ ਨੇ, ਚਾਹੇ ਉਹ ਸਾਡੀ ਕਿਸਾਨੀ ਦਾ ਮੁੱਦਾ, ਚਾਹੇ ਸਾਡੇ ਮਜ਼ਦੂਰਾਂ ਦੇ ਮੁੱਦੇ ਨੇ। ਜਿਹੜੇ ਮੁੱਦਿਆਂ ਨੂੰ ਲੈ ਕੇ ਆਪਾਂ ਇਹ ਚੋਣ ਲੜੀ ਹੈ ਤੇ ਆਪਾਂ ਪਿੰਡੋ ਪਿੰਡੀ ਜਾ ਕੇ ਇਹ ਪ੍ਰਚਾਰ ਵੀ ਕੀਤਾ ਕਿ ਸਾਡੀ ਬੋਲੀ, ਇਤਿਹਾਸ, ਪਾਣੀ, ਜਵਾਨੀ, ਕਿਸਾਨੀ, ਮਜ਼ਦੂਰ, ਸਾਰਾ ਕੁਝ ਹੀ ਪੰਜਾਬ ਦਾ ਦਾਅ ਤੇ ਲੱਗਿਆ ਵਾ। ਆਪਾਂ ਉਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਗਏ ਸੀ। ਸੋ ਮੈਂ ਸਲਾਮ ਕਰਦਾ ਉਹਨਾਂ ਚੁਰਾਸੀ ਹਜ਼ਾਰ ਲੋਕਾਂ ਨੂੰ ਜਿਨ੍ਹਾਂ ਨੇ ਇਹ ਫਤਵਾ ਦਿੱਤਾ। ਉਹਨਾਂ ਨੇ ਮੇਰੀ ਗੱਲ ਨੂੰ ਸਮਝਿਆ ਕਿ ਅਸਲ ਜਿਹੜੇ ਪੰਜਾਬ ਦੇ ਮੁੱਦੇ ਨੇ, ਉਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਗੱਲਬਾਤ ਹੋਣੀ ਚਾਹੀਦੀ ਆ। ਸੋ ਬਹੁਤ ਧੰਨਵਾਦ ਇਸ ਗੱਲੋਂ ਤੁਹਾਡਾ। ਇਸ ਤੋਂ ਇਲਾਵਾ ਮੈਂ ਧੰਨਵਾਦ ਕਰਦਾ ਖਡੂਰ ਸਾਹਿਬ ਦੇ ਲੋਕਾਂ ਦਾ, ਫਰੀਦਕੋਟ ਦੇ ਲੋਕਾਂ ਦਾ, ਕਿ ਉਹਨਾਂ ਲੋਕਾਂ ਨੇ ਇਸ ਸਰਕਾਰ ਨੂੰ ਸ਼ੀਸ਼ਾ ਦਿਖਾਇਆ, ਜਿਹੜੀ ਸਰਕਾਰ ਸਿੱਖ ਵਿਰੋਧੀ ਸਰਕਾਰ ਸੀ, ਜਿਨ੍ਹਾਂ ਨੇ ਐਨ ਐਸ ਏ ਲਾਉਣ ਤੋਂ ਇਲਾਵਾ, ਡਿਬਰੂਗੜ੍ਹ ਸਾਡੀ ਨੌਜਵਾਨੀ ਭੇਜਣ ਤੋਂ ਇਲਾਵਾ ਜੋ ਪੰਜਾਬ ਨੂੰ ਇੱਕ ਦਹਿਸ਼ਤਜ਼ਦਾ ਕੀਤਾ, ਖੌਫਜ਼ਦਾ ਕੀਤਾ, ਡਰ ਦਾ ਮਾਹੌਲ ਬਣਾਇਆ ਪੰਜਾਬ ਦੇ ਲੋਕਾਂ ਦੇ, ਇੱਥੇ ਕਰਫਿਊ ਲਾ ਕੇ ਘਰੋਂ ਘਰੀ ਤਲਾਸ਼ੀਆਂ ਹੋਈਆਂ, ਨੌਜਵਾਨ ਚੱਕੇ ਗਏ। ਇਹ ਬਹੁਤ ਵੱਡੀ ਚਪੇੜ ਹੈ ਇਹ ਸਰਕਾਰ ਦੇ ਮੂੰਹ ਤੇ ਕਿ ਤੁਸੀਂ ਦੋ ਸ਼ੀਟਾਂ ਬਿਲਕੁਲ ਐ ਕਲੀਅਰ ਕਰਕੇ ਲੋਕਾਂ ਨੂੰ ਦੱਸਤਾ, ਸਰਕਾਰ ਨੂੰ ਦੱਸਤਾ, ਦਿੱਲੀ ਤੱਕ ਦੱਸਤਾ ਕਿ ਇਹ ਜਿਹੜੇ ਲੋਕ ਨੇ, ਇਹ ਕਦੇ ਵੀ ਜਦੋਂ ਜਦੋਂ ਵੀ ਸਿੱਖਾਂ ਦੇ ਉੱਤੇ ਜ਼ੁਲਮ ਹੋਇਆ, ਚਾਹੇ ਕਿਸੇ ਵੀ ਰੂਪ ਦੇ ਵਿੱਚ ਸਿੱਖਾਂ ਨੇ ਉਹਦਾ ਜਵਾਬ ਦਿੱਤਾ, ਹਰ ਹਾਲ ਸਿੱਖ ਜਵਾਬ ਦਿੰਦਾ ਦਿੰਦੇ ਆਏ ਨੇ। ਚਾਹੇ ਪਹਿਲਾਂ ਅਬਦਾਲੀਆਂ ਵੇਲੇ ਹੁੰਦਾ ਹੋਵੇ, ਮੁਗਲਾਂ ਵੇਲੇ ਹੁੰਦਾ ਹੋਵੇ, ਅੰਗਰੇਜ਼ਾਂ ਵੇਲੇ ਹੁੰਦਾ ਹੋਵੇ, ਚਾਹੇ ਬੇਅੰਤ ਸਿੰਘ ਬਾਰੇ ਵੇਲੇ ਹੁੰਦਾ ਹੋਇਆ ਹੋਵੇ, ਚਾਹੇ ਹੁਣ ਇਸ ਭਗਵੰਤ ਸਿੰਘ ਬਾਰੇ ਹੋਇਆ ਹੋਵੇ, ਲੋਕਾਂ ਨੇ ਜਵਾਬ ਦੇਤਾ। ਇਕੱਲੇ ਇਹਨਾਂ ਦੋ ਹਲਕਿਆਂ ਤੋਂ ਇਲਾਵਾ ਬਾਕੀ ਜਿਹੜੇ ਬਾਨਵੇਂ ਜਿੱਤੇ ਸੀਗੇ, ਬਾਨਵਿਆਂ ਤੋਂ ਸਿਮਟ ਕੇ ਤੇਰਾਂ ਤੇ ਆ ਗਏ ਆ। ਬੜੇ ਤੰਜ ਕੱਸਦਾ ਸੀਗਾ ਇਹ, ਬੜੀਆਂ ਚੁਟਕਲੇ ਕਹਾਣੀਆਂ ਕਿ ਇਹ ਸਕੂਟਰ ਤੇ ਜਾਇਆ ਕਰਨਗੇ। ਹੁਣ ਤੇਰੇ ਕੋਲ ਵੀ ਤਿੰਨੇ ਰਹਿ ਗਏ, ਤੁਸੀਂ ਵੀ ਸਕੂਟਰ ਤੇ ਹੀ ਵਗ ਜਾਇਆ ਕਰੋਗੇ ਇੱਕ ਤੇ। ਉਹ ਤਿੰਨਾਂ ਚੋਂ ਵੀ ਨਹੀਂ ਪਤਾ ਨਹੀਂ ਕਿਹੜਾ ਨੂੰ ਕਿੱਧਰ ਨੂੰ ਭੱਜੇ। ਸੋ ਇਹ ਇਹ ਮੈਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦੋ ਸਾਲਾਂ ਦੇ ਵਿੱਚ ਇਹ ਸਰਕਾਰ ਨੂੰ, ਜੋ ਇਹ ਸਰਕਾਰ ਨੇ ਵਾਅਦੇ ਕੀਤੇ, ਉਹ ਇੱਕ ਵੀ ਵਾਅਦੇ ਦੇ ਉੱਤੇ ਪੂਰੇ ਨਹੀਂ ਉਤਰੇ। ਉਹਨਾਂ ਲੋਕਾਂ ਦਾ, ਪੰਜਾਬ ਦਿਆਂ ਦਾ ਬਹੁਤ ਧੰਨਵਾਦ। ਹਾਂ, ਦੁੱਖ ਹੋਇਆ ਗੱਲ ਦਾ। ਕਿਹੜੀ ਗੱਲ ਦਾ ਹੋਇਆ? ਉਹ ਇਸ ਗੱਲ ਦਾ ਹੋਇਆ ਕਿ ਚੁਰਾਸੀ ਦੇ ਦਿਨ ਚੱਲਦੇ ਹੋਣ, ਜੂਨ ਚੁਰਾਸੀ, ਉੱਨੀ ਸੌ ਚੁਰਾਸੀ ਦੀ ਗੱਲ ਮੈਂ ਕਰਦਾ, ਉਹ ਚੁਰਾਸੀ ਦੇ ਵਿੱਚ ਸਾਡਾ ਕਿੱਡਾ ਵੱਡਾ ਘਾਣ ਹੋਇਆ ਹੋਵੇ ਤੇ ਉਸ ਚਾਰ ਤਰੀਕ ਨੂੰ ਅੱਜ ਨਤੀਜੇ ਆਏ ਹੋਣ ਤੇ ਫਤਵਾ ਗਿਆ ਹੋਵੇ ਉਸ ਧਿਰ ਦੇ ਹੱਕ ਦੇ ਵਿੱਚ ਜਿਹੜੀ ਇੱਕ ਤੋਂ ਲੈ ਕੇ ਛੇ ਜੂਨ ਤੱਕ ਇਹ ਸਾਰੇ ਕਾਰੇ, ਇਹ ਕਾਂਡ, ਇਹ ਸਭ ਜੋ ਕੁਛ ਘਾਣ ਹੋਇਆ ਉਹਦੀ ਜ਼ਿੰਮੇਵਾਰ ਉਹ ਧਿਰ ਸੀ। ਇਹ ਦੁੱਖ ਹੋਇਆ। ਦੁੱਖ ਹੋਇਆ ਜੋ ਬੇਅਦਬੀਆਂ ਦੇ ਦੋਸ਼ੀ ਸੀ, ਜੋ ਬਹਿਬਲ ਕਲਾਂ ਗੋਲੀ ਕਾਂਡ ਦੇ ਦੋਸ਼ੀ ਸੀ, ਜੋ ਪੰਜਾਬ ਦੇ ਹੱਕ ਵੇਚਣ ਦੇ ਦੋਸ਼ੀ ਨੇ, ਉਹਨਾਂ ਦੇ ਹੱਕ 'ਚ ਫਤਵਾ ਗਿਆ। ਇਸ ਗੱਲ ਦਾ ਦੁੱਖ ਹੋਇਆ। ਬਾਕੀ ਕੋਈ ਗੱਲ ਨਹੀਂ, ਚੜ੍ਹਦੇ ਕਲਾ ਰਹੋ। ਆਪਾਂ ਉਹ ਕਹਿੰਦੇ ਆ, ਨਾ ਤਾਂ ਅਸੀਂ ਜਿੱਤਾਂ ਦੇ ਬਹੁਤੇ ਜਸ਼ਨ ਮਨਾਉਂਦੇ ਆ ਤੇ ਨਾ ਹਾਰਾਂ ਦੇ ਮਾਤਮ। ਜੰਗ ਯੁੱਧ ਚੱਲਦੇ ਰਹਿੰਦੇ ਆ, ਜੰਗਾਂ ਯੁੱਧਾਂ ਦੇ ਵਿੱਚ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ, ਪਰ ਇਨਸਾਨ ਹੋਵੇ ਚਾਹੇ ਕੌਮ ਹੋਵੇ, ਉਹ ਹਾਰ ਜਾਂਦੇ ਨੇ ਜਿਹੜੇ ਜੰਗ ਤੋਂ ਬਾਅਦ ਘੋੜਿਆਂ ਦੀਆਂ ਕਾਠੀਆਂ ਤੋਂ ਉਤਰ ਜਾਂਦੇ ਨੇ। ਆਪਣੀਆਂ ਘੋੜਿਆਂ ਦੀਆਂ ਕਾਠੀਆਂ ਤਿਆਰ ਨੇ, ਕਸੀਆਂ ਨੇ, ਆਪਾਂ ਜੰਗ ਲਈ ਤਿਆਰ ਹਾਂ। ਨਾ ਪਹਿਲਾਂ ਪਿੱਛੇ ਹਟੇ ਸੀ ਤੇ ਨਾ ਹੁਣ ਪਿੱਛੇ ਹਟਣਾ। ਇਸ ਪੰਜਾਬ ਲਈ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਜਿੱਦੇ ਲੋੜ ਪੈ ਗਈ ਨਾ, ਖੂਨ ਦਾ ਕਤਰਾ ਕਤਰਾ ਵੀ ਵਹਾ ਦਾਂਗੇ, ਚੱਕ ਪੰਜਾਬ ਸਿਆਂ ਤੇਰੇ ਲੇਖੇ ਆ। ਇਹ ਤਾਂ ਗੱਲ ਚੀਜ਼ ਹੀ ਕੁਛ ਨਹੀਂ। ਪਰ ਮੈਂ ਹਮੇਸ਼ਾ ਤੁਹਾਨੂੰ ਇੱਕੋ ਹੀ ਗੱਲ ਸਮਝਾਉਣ ਦਾ ਯਤਨ ਕਰਦਾ ਆ ਰਿਹਾ ਕਿ ਸਾਡੀ ਵਿਰਾਸਤ ਨੂੰ ਖਤਮ ਕਰਨ ਤੇ ਲੱਗੇ ਹੋਏ ਆ, ਸਾਡੀ ਬੋਲੀ ਨੂੰ ਮਾਰਨ ਤੇ ਲੱਗੇ ਹੋਏ ਆ, ਸਾਡੇ ਪਾਣੀ ਜ਼ਹਿਰੀਲੇ ਕਰਕੇ, ਸਾਡੀ ਧਰਤੀ ਜ਼ਹਿਰੀਲੀ ਕਰਕੇ, ਸਾਡੀ ਆਬੋ ਹਵਾ ਜ਼ਹਿਰੀਲੀ ਕਰਕੇ ਸਾਨੂੰ ਖਤਮ ਕਰਨ ਤੇ ਲੱਗੇ ਹੋਏ ਆ। ਪ੍ਰਵਾਸ ਹੋ ਰਿਹਾ ਵੱਡੇ ਪੱਧਰ ਦੇ ਉੱਤੇ, ਇਹ ਚਿੰਤਾ ਦਾ ਵਿਸ਼ਾ ਹੈ। ਸਾਡਾ ਪਾਣੀ ਮੁੱਕ ਰਿਹਾ ਧਰਤੀ ਹੇਠੋਂ, ਚਿੰਤਾ ਦਾ ਵਿਸ਼ਾ ਹੈ। ਨਹਿਰੀ ਪਾਣੀ, ਦਰਿਆਵਾਂ ਦੇ ਪਾਣੀ ਸਾਡੇ ਖੋਹ ਕੇ ਦੂਜੇ ਸੂਬਿਆਂ ਨੂੰ ਦਿੱਤੇ ਜਾ ਰਹੇ ਨੇ, ਇਹ ਚਿੰਤਾ ਦਾ ਵਿਸ਼ਾ ਹੈ। ਮੈਨੂੰ ਇੱਥੋਂ ਤੱਕ ਵੀ ਫਿਕਰ ਹੈ ਇਸ ਪੰਜਾਬ ਦਾ। ਤੁਸੀਂ ਸਾਰਿਆਂ ਨੇ ਮੇਰਾ ਭਾਸ਼ਣ ਸੁਣਿਆ, ਮੈਂ ਹਰ ਪਿੰਡ 'ਚ ਗਿਆ, ਮੈਂ ਸਿਆਸੀ ਗੱਲਾਂ ਤਾਂ ਬਹੁਤ ਥੋੜ੍ਹੀਆਂ ਕੀਤੀਆਂ। ਮੈਂ ਤੁਹਾਨੂੰ ਇਹ ਸਮਝਾਉਂਦਾ ਰਿਹਾ ਕਿ ਪੰਜਾਬ ਦੇ ਲੋਕੋ ਮੱਕੀ ਦਾ ਅਚਾਰ ਵੀ ਨਾ ਪਾਓ। ਇੱਥੋਂ ਤੱਕ ਵੀ ਮੈਂ ਕਿਹਾ ਮੱਕੀ ਦਾ ਅਚਾਰ ਨਾ ਪਾਓ, ਆਪਾਂ ਬਿਮਾਰੀਆਂ ਵੱਲ ਵੱਧ ਰਹੇ ਹਾਂ। ਜ਼ਹਿਰਾਂ ਵਾਲੇ ਅਨਾਜ ਖਾਣੇ ਬੰਦ ਕਰੋ, ਵਾਤਾਵਰਨ ਨੂੰ ਆਪਾਂ ਧਿਆਨ 'ਚ ਰੱਖੀਏ। ਪਾਣੀ ਦੀ ਗੱਲ, ਬੋਲੀ ਦੀ ਗੱਲ, ਇਤਿਹਾਸ ਨੂੰ ਸਾਂਭਣ ਦੀ ਗੱਲ, ਹਰ ਮੈਂ ਉਹ ਗੱਲ ਤੁਹਾਡੇ ਨਾਲ ਕੀਤੀ ਜਾ ਕੇ ਜਿਹੜੀ ਮੈਨੂੰ ਅੱਜ ਵੀ ਲੱਗਦਾ ਮੇਰੇ ਦਿਲ 'ਚੋਂ ਚੀਜ਼ ਅੱਜ ਵੀ ਰੜਕਾ ਹੈ, ਇੱਕ ਤੜਫ ਹੈ ਵੀ ਨਹੀਂ ਯਾਰ, ਮੇਰਾ ਪੰਜਾਬ ਜਿਵੇਂ ਰੇਤੇ ਰੇਤਾ ਕਿਰਦਾ ਨਾ ਮੁੱਠੀ 'ਚੋਂ, ਰੇਤ ਕਿਰਦੀ ਹੈ, ਐਂ ਪੰਜਾਬ ਕਿਰ ਰਿਹਾ। ਮੈਨੂੰ ਅੱਜ ਵੀ ਇਹ ਗੱਲ ਦਾ ਫਿਕਰ ਆ। ਠੀਕ ਆ, ਕੋਈ ਗੱਲ ਨਹੀਂ, ਆਪਾਂ ਖੜੇ ਆ, ਆਪਾਂ ਤਿਆਰ ਆ, ਹਰ ਪੱਖ ਤੋਂ ਤਿਆਰ ਆ, ਕੋਈ ਗੱਲ ਨਹੀਂ। ਧੰਨਵਾਦ ਆ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਬਹੁਤ ਜ਼ੋਰ ਲਾਇਆ, ਬਹੁਤ ਵਧੀਆ ਲੜਾਈ ਆਪਾਂ ਲੜੀ ਹੈ। ਚੁਰਾਸੀ ਹਜ਼ਾਰ ਬੰਦੇ ਨੇ ਆਪਾਂ ਨੂੰ ਫਤਵਾ ਦਿੱਤਾ, ਚੁਰਾਸੀ ਹਜ਼ਾਰ ਬੰਦੇ ਨੇ ਘੱਟੋ ਘੱਟ ਆਪਣੀ ਗੱਲ ਨੂੰ ਸਮਝਿਆ ਕਿ ਇਹ ਇਨਸਾਨ ਕਿਹੜੀ ਲੜਾਈ ਲੜ ਰਿਹਾ, ਇਹ ਕੀ ਕਹਿਣਾ ਚਾਹੁੰਦਾ ਹੈ ਜਾਂ ਕਿੱਧਰ ਨੂੰ ਇਹ ਪੰਜਾਬ ਨੂੰ ਲਿਜਾਣਾ ਚਾਹੁੰਦਾ। ਕੋਈ ਗੱਲ ਨਹੀਂ, ਆਪਾਂ ਫਿਰ ਤਿਆਰ ਆ। ਕਿਸੇ ਪ੍ਰਕਾਰ ਦਾ ਕੋਈ ਵੀ ਕੰਮਕਾਰ ਆ, ਜਿਵੇਂ ਆਪਾਂ ਪਹਿਲਾਂ ਖੜੇ ਆ ਲੋਕਾਂ ਨਾਲ, ਕਿਸੇ ਦੀ ਧੀ ਭੈਣ ਦਾ ਮਸਲਾ, ਕੋਈ ਏਜੰਟਾਂ ਦੇ ਮਸਲੇ ਨੇ, ਕੋਈ ਹੋਰ ਮਸਲੇ ਨੇ, ਕਿਸੇ ਰੌਲੇ ਗੌਲੇ ਨੇ ਕੋਈ ਲੋਕਾਂ ਦੇ, ਆਪਾਂ ਪਹਿਲਾਂ ਵੀ ਲੋਕਾਂ ਨਾਲ ਖੜ ਕੇ ਲੜਦੇ ਰਹੇ ਹਾਂ, ਆਪਾਂ ਖੜੇ ਰਹੇ ਹਾਂ ਸੰਘਰਸ਼ਾਂ ਦੇ ਵਿੱਚ ਵੀ, ਕਿਸਾਨਾਂ ਦੇ ਵਿੱਚ ਵੀ, ਉੱਧਰ ਵੀ ਆਪਾਂ ਤਿਆਰ ਹਾਂ। ਤੁਸੀਂ ਜਦੋਂ ਜੀ ਸਦਕੇ ਮੇਰੇ ਕੋਲੇ, ਮੇਰੇ ਦਰਵਾਜ਼ੇ ਖੁੱਲ੍ਹੇ ਨੇ ਬਾਈ ਘਰ ਦੇ, ਜਦੋਂ ਮਰਜ਼ੀ ਆ ਜਾਓ, ਅੱਧੀ ਰਾਤ ਨੂੰ ਆ ਜਾਓ, ਦਿਨੇ ਆ ਜਾਓ, ਜਦੋਂ ਮਰਜ਼ੀ ਫੋਨ ਮਾਰੋ, ਮੈਂ ਤੁਹਾਡੇ ਨਾਲ ਹਰ ਪੱਖ ਤੋਂ ਖੜ੍ਹਾ। ਬਾਕੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਮੀਟਿੰਗ ਰੱਖਦੇ ਹਾਂ, ਆਪਾਂ ਸਾਰੀ ਵਿਚਾਰ ਚਰਚਾ ਕਰਦੇ।
ਉਹ ਕਾਂਗਰਸ ਪਾਰਟੀ ਤੋਂ ਵੀ ਘੱਟ ਵੋਟਾਂ ਤੇ ਹਾਰਿਆ, ਜਿਸ ਤੋਂ ਬਾਅਦ ਉਹ ਲਾਈਵ ਹੋਇਆ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਨ੍ਹਾਂ ਨੇ ਮੈਨੂੰ ਚੁਰਾਸੀ ਹਜ਼ਾਰ ਕੁਛ ਵੋਟਾਂ ਜਿਹੜੀਆਂ ਪਈਆਂ ਨੇ, ਮੈਂ ਸਾਰੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਬਾਦਲਾਂ ਨੂੰ ਸੁਨੇਹਾ ਦਿੱਤਾ, ਲੋਕਾਂ ਨੂੰ ਸੁਨੇਹਾ ਦਿੱਤਾ ਤੇ ਚੁਰਾਸੀ ਵੇਲੇ ਜੋ ਕਤਲੇਆਮ ਹੋਇਆ ਸੀ ਉਸ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ। ਲੱਖੇ ਸਿਧਾਣੇ ਨੇ ਬਾਦਲਾਂ ਨੂੰ ਤਾਂ ਸਿੱਧਾ ਕਹਿ ਦਿੱਤਾ ਕਿ ਤੁਹਾਡੀ ਤਾਂ ਹਾਰ ਹੀ ਹੋਈ ਹੈ, ਇੱਕ ਸੀਟ ਪਿੱਛੇ ਤੁਸੀਂ ਕੀ ਕੁਝ ਕੀਤਾ ਉਹ ਮੈਨੂੰ ਪਤਾ ਹੈ। ਲੱਖੇ ਸਿਧਾਣੇ ਨੇ ਬਾਦਲਾਂ ਤੇ ਕਾਂਗਰਸ ਤੇ ਕਈ ਤਿੱਖੇ ਨਿਸ਼ਾਨੇ ਸਾਧੇ ਨੇ।